ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਈ ਅੱਜ ਸਨੀ ਕੋਲ ਪਹੁੰਚੇ ਵੇ ਤੇ ਪਹਿਲਾਂ ਰੇਹ ਪਾਣੀ ਜਿਹਾ ਪਾ ਕੇ ਆਏ ਆਪਾਂ ਖੇਤਾਂ 'ਚ, ਉਹਦੇ ਬਾਅਦ ਹੁਣ ਸਨੀ ਕੋਲ ਆਏ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਨੇ?
ਵਧੀਆ ਜੀ ਐਨ, ਤੁਸੀਂ ਸੁਣਾਓ?
ਵਧੀਆ।
ਹੋਰ ਫਿਰ?
ਕਿਵੇਂ ਚੱਲਦਾ ਕੰਮ? ਚੱਲ ਵਧੀਆ।
ਤੇਰੇ ਸਾਹਮਣੇ ਆ, ਬੁਰਾ ਹਾਲ ਹੋਇਆ ਹੋਇਆ।
ਗਰਮੀ ਵੀ ਬਹੁਤ ਆ। ਚੱਲ ਮੀਂਹ ਪੈ ਗਿਆ, ਠੰਡ ਫਰਕ ਪੈ ਗਿਆ ਥੋੜਾ ਜਿਹਾ।
ਮੀਂਹ ਦਾ ਸਵੇਰੇ ਮੀਂਹ ਨੇ ਕੰਮ ਖਰਾਬ ਕਰਤਾ ਜਾਂ ਲਾਈਟ
ਖਰਾਬ ਕਦੇ ਤੁਸੀਂ ਕਹਿੰਦੇ ਮੀਂਹ ਆ ਜਾਵੇ, ਕਦੇ ਤਾਂ ਮੀਂਹ ਨੇ ਕੰਮ ਕਰਾਇਆ ਐ ਨਹੀਂ।
ਉਹ ਯਾਰ ਮੀਂਹ ਜਿੰਨਾ ਮਰਜੀ ਪੈ ਜਾਵੇ, ਪਰ ਜਿਹੜੀ ਲਾਈਟ ਕੱਟ ਲਾਂਦੇ ਆ ਉਹ ਗੁੱਸਾ ਚੜਦਾ।
ਮੀਂਹ ਪੈ ਲਾਈਟ ਕੱਟ ਹੋਣੀ ਆ, ਉਹ ਬੂਟੇ ਬਹੁਤ ਆ ਨਾ ਆਪਣੇ ਏਰੀਏ 'ਚ, ਉਹਦੇ ਕਰਕੇ।
ਹਲੇ ਮੀਂਹ ਮਾਛੀਵਾੜੇ ਪੈਂਦਾ ਹੋਣਾ, ਜਦੇ ਪਹਿਲਾਂ ਲਾਈਟ ਕੱਟਤੀ ਇਹਨਾਂ ਨੇ।
ਤੇ ਆਈ
ਮੀਂਹ ਤੱਕ ਮਤਲਬ ਨਹੀਂ ਹੈਗਾ, ਠੀਕ ਆ, ਸਾਨੂੰ ਕੰਮ ਤੱਕ ਮਤਲਬ ਆ।
ਹਾਂ ਹਾਂ, ਹਟ ਜਾ ਹਟ ਜਾ, ਜੀਭ ਤੁਹਾਡੀ ਦੋਵਾਂ ਦੀ ਬਾਹਰ ਆਈ ਵੀ ਹੁੰਦੀ ਆ, ਮਿੰਨਤਾਂ ਕਰਦੇ ਹੁੰਦੇ ਮੀਂਹ ਆ ਜਾਵੇ ਕਹਿੰਦਾ। ਆ ਦੇਖੋ ਫੋਨ ਕਰਕੇ, ਹਾਏ ਹਾਏ ਸਾਹਿਬ ਜੀ ਗਰਮੀ ਬਹੁਤ ਆ, ਮੈਂ ਕਿਆ ਕਰ ਦੇਵਾਂ ਹੁਣ।
ਪਤਾ ਗੱਲ ਕਰ, ਅੱਜ ਮੀਂਹ ਪੈਣਾ ਨਹੀਂ ਚਾਹੀਦਾ।
ਪੈਣਾ ਚਾਹੀਦਾ ਤਾਂ।
ਉਹ ਨਹੀਂ ਯਾਰ, ਅੱਜ ਦਾ ਇੰਨਾ ਦਿਨ ਪਾਣੀ ਲਾਦਾ ਤਾਂ
ਕੱਲ ਨੂੰ ਪੈਣਾ ਚਾਹੀਦਾ ਵਾ।
ਕੱਲ੍ਹ ਨੂੰ ਪੈਣਾ ਚਾਹੀਦਾ ਤਾ।
ਠੀਕ ਹੈ ਠੀਕ ਹੈ। ਬਾਕੀ ਬਈ ਆਹ ਸੀਲਿੰਗ ਤਿਆਰ ਕਰ ਰਿਹਾ ਤੇ ਇਹ ਕਿਹੜੇ ਇਹਦੀ ਹੈ ਨਾ ਮੈਸੀ ਦੀ, ਇਹ ਮੈਸੀ ਰਹਿੰਦਾ ਬਾਈ ਥੋੜਾ ਜਿਹਾ ਕੰਮ।
ਬਸ
ਇਹ ਮੇਥੀ
ਉਧਰ ਆਮਨਾ ਮਹਾਲ ਬਲੌਗ ਦਾ ਵੀ ਖੜਾ ਟਰੈਕਟਰ।
ਮੈਸੀ ਦਾ ਘੰਟੇ ਦਾ ਕੰਮ ਆ ਬਸ।
ਆਹੋ ਇਹਦਾ ਘੰਟੇ ਕੁ ਦਾ ਕੰਮ ਰਹਿ ਗਿਆ, ਇਹ ਭੇਜਣਾ ਪਹਿਲਾਂ, ਫਿਰ ਉਹਤੇ ਬਾਅਦ ਉਹਦੇ ਪਰ। ਬਾਕੀ ਆਹ ਸੀਲਿੰਗ ਕਰੀ ਹੈ, ਆਹ ਕੱਪੜਾ ਨਵਾਂ ਲਿਆਂਦਾ ਹੈ ਡੱਬੀਆਂ ਵਾਲਾ, ਬਹੁਤ ਸੋਹਣਾ ਲੱਗਣਾ ਦੇਖੀ ਇਹਨੇ ਲਾਈਟਿੰਗ 'ਚ ਨਾ ਸਾਫ ਆ। ਉਰੇ ਤੇ ਤਾਂ ਪਲੇਨ ਜਿਹਾ ਲੱਗਦਾ
ਖਤਮ ਹੋ ਗਿਆ ਬਸ ਇਹ।
ਉਹ ਥੋੜਾ ਜਿਹਾ ਹੀ ਉਹਦੇ ਹੱਛ ਵੀਰ ਵਾਲੇ 'ਚ, ਹੱਛ ਵੀਰ ਵਾਲਾ ਕਿ
ਤਿੰਨ ਪੰਜ ਪੰਜ ਸੀਲਿੰਗਾਂ ਹੋ ਗਈਆਂ ਇਹਦੇ ਨਾਲ। ਹਰਸ਼ਵੀਰ ਵਾਸਤੇ ਨਵਾਂ ਲੈ ਕੇ ਆਉਂਗੇ ਹੋਰ।
ਹੋਰ ਤਰ੍ਹਾਂ ਦਾ ਲਿਆਉਂਗੇ।
ਵਧੀਆ ਲੈ ਕੇ ਆਉਂਗੇ।
ਲੁਧਿਆਣੇ ਹੀ ਚੱਲਾਂਗੇ,
ਲੁਧਿਆਣੇ, ਹਾਂ ਲੁਧਿਆਣੇ ਦੇਖ ਆਵਾਂਗੇ।
ਉੱਥੇ ਮਾਰ ਕੇ ਆਉਂਗੇ ਗੇੜਾ ਵੀ ਕਿਹੋ ਜਿਹਾ ਸਮਾਨ ਆ। ਬਾਕੀ ਇਹ ਛਤਰੀ ਬਾਈ ਬਾਈ ਨੇ ਡਿਜ਼ਾਈਨ ਭੇਜਿਆ ਵਾ ਤਾਂ ਉਹੀ ਜਿਹੀ ਤਿਆਰ ਕਰੀ ਆ ਇਹ। ਤੇ ਬਾਬਾ
ਅਰੇ ਲੱਗਿਆ ਕਹਿੰਦਾ ਕਹਿੰਦਾ ਦੋ ਸੋਫੇ ਵਾਲਾ ਦਲੀਚਾ ਚੜਾਵਾਂਗੇ ਤੇ
ਕਿਆ ਤੇ ਬਾਕੀ ਇੱਧਰ ਆਮਨਾ ਮਹਾਲ ਬਲੌਗ ਦਾ ਖੜਾ ਹੈ ਟਰੈਕਟਰ। ਉਹ ਇਹਦਾ ਕਿੰਨਾ ਕੁ ਇਹ?
ਇਹਦਾ ਉਹ ਦੇਖ ਪੇਟੀ ਬਣੀ ਹੋਈ ਆ, ਬਸ ਸਿਸਟਮ ਲਾ ਦੇਣਾ ਬਸ ਇਹ।
ਲਓ ਬਾਈ ਤੁਹਾਨੂੰ ਇਹ ਵੀ ਆਹ ਬੈਕ ਇਹਦੀ ਫਰੇਮ ਲੱਗਣੀ।
ਹੱਥ ਬਾਈ ਦਾ ਮਨ ਬਣਾ ਕੇ ਗੱਲ ਕਰ।
ਉਹ ਅੱਜ ਗਿਆ ਵਾ ਜੱਗੇ ਬੌਸ ਕੋਲ। ਆਹ ਪਿਆ ਬਾਈ ਆਮਨੇ ਦਾ ਬਕਸਾ ਤਿਆਰ ਕਰਾਇਆ ਤਾਂ ਹੈ।
ਟਰਬੋ ਕਰਾਉਣਾ ਉਹਨੇ, ਟਰਬੋ ਕਰਾਉਣਾ।
ਪਤਾ ਨਹੀਂ ਯਾਰ ਗਏ ਵੇ ਆ ਉਹ ਕਿਆ ਕਰਨ ਗਏ। ਆਹ ਉਹਦੇ ਲਾਉਣੇ ਸਪੀਕਰ, ਆਹ ਲਾਉਣਾ ਉਹਦੇ ਬਕਸਾ। ਬਕਸਾ ਬਹੁਤ ਹੈਵੀ ਬਣਵਾ ਦਿੱਤਾ, ਇਹ ਵੀ ਖੁੱਲਾ ਡੁੱਲਾ ਜਿਹਾ ਨਾ, ਤੇ ਹਵਾ ਵਾਲੀ ਝੀਰੀ ਇਹਦੇ ਗੱਬੇ ਹੀ ਆ। ਬਾਕੀ ਆਹ ਬੇਸਾਂ ਬੂਸਾਂ ਲਿਆਂਦੀਆਂ ਪਈਆਂ ਸਮਾਨ। ਆਹ ਡੈਕ ਪਿਆ ਇਹਦਾ ਵਿੱਚੇ, ਡੈਕ ਆ ਵਿੱਚੇ ਬਕਸਾ ਏ। ਬਾਕੀ ਹੁਣ ਨਾ ਸਪੀਕਰ ਪਏ ਆ, ਪੱਖਾ ਉਹਦਾ ਖੋਲਤਾ। ਤੇ ਆਪਣੇ ਆ ਟਰੈਕਟਰ ਦਾ ਅਲਟਰਨੇਟਰ ਥੋੜਾ ਤੰਗ ਕਰਦਾ ਤਾਂ ਫਿਰ ਬਾਈ ਤੇ ਚੇਂਜ ਕਰਾਤਾ, ਬਾਈ ਕਹਿੰਦਾ ਚੇਂਜ ਕਰ ਦਿੰਨੇ ਆ, ਫਿਰ ਉਹ ਚੇਂਜ ਕਰਤਾ ਬਾਈ ਨੇ।
735 ਦਾ ਕਿਆ ਕਰਦੇ ਹੁੰਦੇ ਨੇ? ਉਹ ਹਾਂ, ਮੈਂ
ਤੇ ਆਹ ਖੜਾ ਟਰੈਕਟਰ। ਸੀਲਿੰਗ, ਇਹ ਸੀਲਿੰਗ ਦਾ ਉਹ ਤਾਂ ਵੱਢਿਆ ਪਈ ਆ ਫਰਮ ਕਿ ਨਹੀਂ? ਉਹ ਵੀ ਰਹਿੰਦਾ ਹੈ।
ਜਿਹੜੇ ਸਾਡੇ ਬਾਅਦ ਚੋਂ ਆਏ ਤੇ ਉਹਨਾਂ ਨੇ ਕਰਿਆ ਤਾ ਕੰਮ।
ਆਹ ਖੜਾ ਮੈਸੀ।
ਸਾਡੇ ਬਾਅਦ ਆਏ ਤੇ ਬੰਦੇ।
ਆਹ ਕਰਿਆ ਬਾਈ ਬੈਂਫਰ ਤਿਆਰ ਇਹਨੇ। ਬੈਂਫਰ ਵੀ ਬਹੁਤ ਸੋਹਣਾ ਕਰਿਆ ਵਾ ਤਿਆਰ। ਬਾਕੀ ਇਹਦੇ ਸਟੀਅਰਿੰਗ ਦੂਆ ਲੱਗਿਆ ਹੋਇਆ ਚੈਨ ਵਾਲਾ।
ਉਹ ਵੀਰੇ
ਬਹਿ ਕੇ ਦੇਖਦੇ ਆਂ ਇਹਦੇ ਪਰ, ਮੈਸੀ ਪਰ ਵੀ ਬਾਈ 9500 ਪਰ। ਉਧਰ ਆਪਣੇ ਵਾਲੇ ਨੂੰ ਲੱਗਿਆ ਪਿਆ। ਸਾਡੇ ਮਿਸਤਰੀ ਸਾਹਿਬ, ਕਿਆ ਹਾਲ ਹੈ ਜੀ?
ਵਾਹ ਵਧੀਆ ਵੀਰੇ, ਹੋਰ ਦੱਸ ਕਿੱਦਾਂ?
ਇਹ ਵੀ ਕੰਮ ਲਾਤਾ, ਵਿਹਲਾ ਤਾਂ ਕੋਈ ਰਹਿਣ ਨਹੀਂ ਦਿੰਦਾ ਮੋਰੇ ਆ ਕੇ। ਆਹ ਯਾਰ ਜਰ ਪੈ ਗਈ ਤੇ ਇਹ ਲੱਗ ਗਿਆ ਤਾਂ ਮੇਰੇ ਤੇ ਹੱਥ ਉਹਦੇ ਵਾਲੇ ਰੇਹ ਰੂ ਵਾਲੇ ਯੂਰੀਏ ਨੇ ਵੱਢਤਾ ਇਹ। ਬਾਕੀ ਹੁਣ ਲੱਗਿਆ ਵਾ ਸਾਫ਼ ਕਰਨ ਮੁੰਡਾ ਰੀਝਾਂ ਨਾਲ, ਚਮਕਾ ਕੇ ਭੇਜਣਾ ਕਹਿੰਦਾ। ਤੇ ਇੱਕ ਸੁੱਚ ਜੀ ਖਰਾਬ ਤੀ ਇਹਦੀ ਡੈਕ ਵਾਲੀ, ਉਹ ਵੀ ਨਵੀਂ ਲਾਤੀ। ਬਾਕੀ ਅਲਟਰਨੇਟਰ ਚੇਂਜ ਕਰਤਾ ਇਹਦਾ। ਬੱਲ ਵੀ ਲਵਾਈ ਵੀ ਆ ਲਾਤਾ ਅਲਟਰਨੇਟਰ ਬਾਈ ਨੇ ਲਿਆ ਕੇ ਹੋਰ। ਇਹ ਖੜਾ 95 ਹੈਂ।
ਅੱਜ ਨਿਖਾਰੂਗਾ ਉਹਨੂੰ, ਅੜਦਾ ਨਹੀਂ।
ਹਟਦਾ ਨਹੀਂ, ਲਾਉਂਗਾ ਰੀਝਾਂ। ਆ ਲਓ, ਕਿੰਨਾ ਸੋਹਣਾ ਬਣਿਆ ਸਟੀਅਰਿੰਗ ਆ ਵੀ ਘੈਂਟ ਆ।
ਵਧੀਆ ਹੈ।
ਉਹ ਸੁੱਕੇ ਆਪਣੇ ਵਾਲੇ ਦੇ ਵਿੱਚ ਨਾ ਇੱਕਣਾ ਲਾ ਕੇ ਘੋੜੇ ਵਾਲਾ ਉਹ ਕਟਿੰਗ ਕਰਾਉਣੀ ਆਪਾਂ ਨੇ, ਕਰਾ ਕੇ ਲਿਆਉਣਾ।
ਲੋਗੋ
ਹਾਂ, ਉਹਦੇ ਵਿੱਚ ਇਹ ਗੱਬੇ ਹੀ ਲਾਉਣਾ ਆਪਾਂ ਨੇ ਇੱਕਣਾ ਹੀ ਐਨ ਪੂਰਾ ਪੂਰਾ।
ਲੱਗ ਜੂਗਾ।
ਚੈਨ ਪਾਈ ਵੀ ਆ, ਬੈਰਿੰਗ ਆ ਨਾ, ਆਪਾਂ ਨੇ ਬੈਰਿੰਗ ਵੈਲਡ ਕਰ ਦੇਣਾ ਹਨਾ, ਦੋ ਟੁੱਚਾਂ ਲਾ ਕੇ ਕਰਾ ਕੇ ਲਿਆਉਣਾ ਇੱਕ ਦਿਨ।
ਹੈਂ? ਬੈਰਿੰਗ ਅੰਦਰ ਉਹ ਵੈਲਡ ਹੋ ਜਾਣਾ, ਉਹਦਾ ਕੋਈ ਚੱਕਰ ਨਹੀਂ। ਉਹ ਤੋਂ ਬਾਹਰ ਤੇ ਕਸਿਆ ਹੋਇਆ ਬੈਰਿੰਗ ਇਹਦਾ ਯਾਰ, ਜਿਹੜਾ ਲੱਗ
ਜਾਨਾ ਰੋਪੜ ਯਾਰ। ਆ ਵੀ ਚੀਜ਼ ਘੈਂਟ ਯਾਰ, ਆ ਵੀ ਲਾਉਣੇ ਵਾਲਾ ਵਧੀਆ ਹੈ, ਆਪਣੇ ਨੂੰ ਲਾਏ ਦਈਏ।
ਲਾ ਦਿੰਦੇ ਆ।
ਇਹ ਵੀ ਲਾਉਣਾ ਵਧੀਆ ਯਾਰ। ਆ ਮੋੜਨੇ ਮੂੜਨੇ ਨੂੰ ਨਾਲੇ ਹੱਥ ਪਕੜ ਆ ਇਹਦਾ ਬਾਈ। ਇਹ ਤਾਂ ਨਹੀਂ ਲਵਾਇਆ ਤਾਂ ਮੈਂ ਜਦ ਨਾ ਇਹ ਮੋੜਦੇ ਆ, ਆਹ ਚੀਜ਼ ਉਂਗਲੀਆਂ ਵੱਢਦੀ ਆ, ਆਹ ਚੀਜ਼ ਆਹ ਛਿੱਲ ਦਿੰਦੀ ਹੈ। ਬਾਕੀ ਕਈ ਆਪਣਾ ਆਪਣਾ ਏ।
ਉਹ ਤਾਰ ਦਾ ਪੁੱਛਣਾ ਮੈਂ ਤੈਨੂੰ ਕਿੱਦਾਂ ਕੱਢਣੀ ਆ ਉਹ? ਹੈਂ? ਉਹ ਤਾਰ ਪਿੱਛੇ
ਉਹਦੀ ਵੀ ਹੁਣ ਤਿਆਰੀ ਚੱਲਦੀ, ਉਹਨਾਂ ਨੇ ਜਾਣਾ ਬਾਈ
ਵੱਢੀ ਨਹੀਂ ਹੈਗੀ, ਤੈਨੂੰ ਤਾਂ ਹੀ ਪੁੱਛ ਗਿਆ ਵੀ ਕਿੱਡੀ ਕੁ ਚਾਹੀਦੀ ਆ।
ਕਰਤਾਰਪੁਰ ਸਾਹਿਬ ਲੈ ਕੇ ਟਰੈਕਟਰ, ਤਾਂ ਕਰਕੇ ਫਿਰ ਇਹਦਾ ਪਹਿਲਾਂ ਲਵਾਤਾ ਨੰਬਰ, ਉਹਤੇ ਬਾਅਦ ਹਰਸ਼ਵੀਰ ਦਾ। ਫਿਰ ਹਰਸ਼ਵੀਰ ਦਾ ਤਾਂ ਹਜੇ ਹਫ਼ਤੇ ਦੋ ਹਫ਼ਤੇ ਲਾਉਂਗਾ।
ਹਰਸ਼ਵੀਰ ਵਾਲੇ ਨੂੰ ਸੰਡੇ ਤੇ ਬਾਅਦ ਬੂਦੇ ਹੋਊਗਾ ਉਹਦਾ ਕੰਮ।
ਰੱਖੜੀ ਦੇ ਬਾਅਦ ਕਰ ਲੈ ਸ਼ੁਰੂ ਵੀਰੇ।
ਜੇ ਇਹ 855 ਲੈ ਆਏ ਤਾਂ, ਜੇ ਇਹ 855 ਲੈ ਆਏ।
ਕੌਣ? ਨਹੀਂ, ਤੂੰ ਹਰਸ਼ਵੀਰ ਦੀ ਸੀਲਿੰਗ ਕਰ ਯਾਰ।
ਇਹਨਾਂ ਨੇ ਲੈ ਆਣਾ 855 ਇਹਨਾਂ ਨੇ।
ਨਹੀਂ ਨਹੀਂ, ਤੂੰ ਕਰ ਯਾਰ ਪਹਿਲਾਂ ਉਹਦਾ ਕੰਮ ਕਰਦਾ, ਤੈਨੂੰ ਤਾਂ ਹੀ ਤਾਂ ਤਾਰ ਕੇ ਗਏ, ਸਾਡਾ ਜੀ ਨਹੀਂ ਲੱਗਦਾ।
ਕਰ ਦੂੰਗੇ ਯਾਰ, ਟੈਨਸ਼ਨ ਨਾ ਲੈ ਯਾਰ ਤੂੰ, ਗਰਮੀ ਬਹੁਤ ਆ।
ਕਰਾ, ਅਸੀਂ ਚਲਾਉਂਦੇ ਨਹੀਂ।
ਉਹ ਦੇਖੋ ਉਧਰ ਉਹ ਬੰਦਾ ਵੀ ਲਾਇਆ ਹੋਇਆ ਮੈਂ ਕੰਮ।
ਭਾਈ ਹਲੇ ਉਹ ਟਿਕਿਆ ਹੋਇਆ, ਉਹ ਟਿਕਿਆ ਰਹਿਣ ਦੇ।
ਸਾਰੇ ਕੰਮ ਲਾਏ ਵੇ ਅੱਜ। ਕੌਣ?
ਹਰਸ਼ ਵੀਰ।
ਉਹ ਨਹੀਂ, ਉਹ ਤਾਂ ਕੱਦਾ ਮੈਨੂੰ ਫੋਨ ਕਰਦਾ ਯਾਰ, ਲਵਾ ਦੇ ਯਾਰ, ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਕਹਿੰਦਾ ਟਰੈਕਟਰ ਕੱਢਣ ਨੂੰ ਜੀ ਨਹੀਂ ਕਰਦਾ ਘਰ ਤੇ।
ਛਤਰੀ ਖੋਲੀ ਕਰਕੇ ਲੱਗਦਾ।
ਛਤਰੀ ਕਰਕੇ ਵੀ ਡੈਕ ਦਾ ਵੀ, ਡੈਕ ਦਾ ਉਹਨੂੰ ਬਹੁਤ ਹੈ।
ਡੈਕ ਵੀ ਲਾਣਾ ਓਏ, ਡੈਕ ਵੀ ਲਾਣਾ, ਬਕਸਾ।
ਹਾਂ, ਬਕਸਾ ਬਣਾਉਣਾ। ਹੂੰ ਯਾਰ, ਉਹਦਾ 3 ਕੁ ਦਿਨ ਦਾ ਕੰਮ ਆ ਉਹ ਕਰ।
ਕਰ ਦੇਣਾ ਯਾਰ, ਮਾੜਾ ਜਿਹਾ ਆ ਭੇਜ ਦਈਏ ਮਾੜਾ ਜਿਹਾ।
ਹਾਂ, ਉਹ ਆਮਨੇ ਵਾਲਾ ਭੇਜਤਾ ਨਾ ਜਿੱਦਣ, ਉਹਤੇ ਬਾਅਦ ਸ਼ੁਰੂ ਕਰ ਦਿਓ।
ਸਾਹਮਣੇ ਰਾਤ ਕੱਲ ਅਸੀਂ ਮਨ ਖੜਾ ਕੇ ਭੇਜਤਾ ਘਰ ਨੂੰ।
ਤੇ ਆਪਣੇ ਤੇ ਵੀ ਬਾਈ ਕਰਨਾ ਉਹ ਵੀ ਜ਼ਰੂਰੀ, ਤਾਂ ਕਰਕੇ ਆਪਾਂ ਰੋਤਾ ਉਹਦਾ ਹੱਛ ਵੀ ਨੂੰ। ਤੇ ਬਾਕੀ ਆਪਾਂ ਬੈਨਰ ਬੂਨਰ ਵੀ ਨਵਾਂ ਬਣਾਵਾਂਗੇ, ਫੋਟੋ ਟਰੈਕਟਰ ਦੀ ਵੀ ਲਾਉਣੀ ਆਪਣੇ ਦੀ। ਲਓ ਬਈ, ਹੱਛ ਵੀਰ ਨਾਲ ਆਏ ਤੇ ਇੱਧਰ ਐ ਚਲਾਈ ਵੀ ਦੀ ਮੋਟਰ, ਕਹਿੰਦਾ ਪਾਣੀ ਦੇਖ ਕੇ ਆਉਣਾ। ਹਾਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਜੀਰੀ ਵਧੀਆ ਉਰੇ। ਇਹ ਕਿਹੜਾ ਸਾਰੇ 468 ਆ?
468 ਆ। ਜੀਰੀਆਂ ਠੀਕ ਆ ਸਭ ਦੀ ਵਧੀਆ।
71 ਕਿੱਥੇ ਲਾਇਆ ਤੈਂ?
ਉਹ ਰੋਤਾ ਹੈ।
ਉਹ ਜਿਹੜੇ 2 ਕਿੱਲੇ ਮੱਕੀ ਵਾਲੇ।
ਮੱਕੀ ਵਾਲੇ ਜਾਂ ਕਿੱਲਾ, ਪੌਣਾ ਕੁ ਕਿੱਲਾ ਉੱਥੇ ਚੱਲਣੀ ਆ।
ਠੀਕ ਹੈ, ਠੀਕ ਹੈ। ਜੀਰੀ ਬਹੁਤ ਸੋਹਣੀ ਖੜੀ ਆ ਉਰੇ, ਜ਼ਿਆਦਾ ਹੀ ਚਮਕਦੀ ਆ।
ਅਗੇਤੀ ਲੱਗਿਆ ਪਿਆ ਆਹ ਪਲਾਟ ਆ ਆਪਣੇ ਵਾਲਾ, 9 ਕਿੱਲੇ ਆ ਇਹ। ਸਵਾ ਕੁ 9 ਕਿੱਲੇ।
ਅੱਛਾ, ਉਹ ਪਰਾਂ ਵਾਲੇ ਵੀ।
ਹਾਂ, ਇਹ ਇਕੱਠੀ ਲੱਗੇ ਹੋਏ।
ਉਹ ਮੈਨੂੰ 110 ਲੱਗਦਾ ਜਿਹੜੇ ਸਾਹਮਣੇ ਹੈਂ, ਉਹੀ ਚੱਕਰ ਆਪਣੇ ਵਾਲੇ ਹੀ ਫਿਰ ਇਹਨੂੰ ਵੀ।
110, 110।
ਬਾਈ ਆਹ 110 ਆ ਜਿਹੜਾ ਆਪਣੇ ਵਾਲੇ ਨੂੰ ਚੱਕਰ ਹੋਇਆ ਵਾ, ਇਹਨੂੰ ਵੀ ਉਹੀ ਹੋ ਗਿਆ ਦੇਖੋ। ਬਾਕੀ ਜੇ ਕੋਈ ਵੀਰ ਭਰਾ ਪਹਿਲਾਂ ਲਾਉਂਦਾ ਤਾਂ ਦੱਸਿਓ ਜ਼ਰੂਰ। ਆਹ ਦੇਖੋ, ਇੱਕਣਾ ਪਿਲਕ ਹੀ ਦਿਖਾਈ ਜਾਂਦੀ ਆ। ਬਾਕੀ ਆਹ ਪੱਤਾ ਦੇਖੋ, ਐਂ ਇਕੱਠਾ ਜਿਹਾ ਹੋਈ ਜਾਂਦਾ ਇਹਦਾ। ਉੱਕਣਾ ਇਹ ਧਰਤੀ ਦਿਖਾਈ ਜਾਂਦੀ ਫਿਰ ਵੀ। ਆਹ ਦੇਖੋ ਪੱਤੇ ਚੜਾਈ ਕਿੰਨੀ ਆ। ਇਹ ਸਾਰੀ ਰਹਿੰਦੀ ਜੀ ਉਹ ਚਮਕਦੀ ਆ ਖੇਤ। ਆਪਣੇ ਵੀ ਆਹੀ ਕੁਛ ਹੋਇਆ ਵਾ। ਬੂਝਾ ਬਹੁਤ ਆ ਪਰ ਇਹਦਾ ਬੂਝਾ ਆਪਣੇ ਵੀ ਬਹੁਤ ਆ ਫਟਾਰਾ। ਆਹ 468 ਦਾ ਵੀ ਬਥੇਰਾ। ਬਾਕੀ ਆਪਾਂ ਬੂਟੇ ਲੈ ਕੇ ਆਏ ਤੇ ਹੁਣ ਜਿਹੜੇ ਉੱਦਾਂ ਸਟੈਡੀ 'ਚ ਲੱਤੇ ਘਰਾਂ ਪਾਣੀ ਪੂਣੀ ਪਾਈ ਜਾਂਦੇ, ਘਰਾਂ ਹੀ ਪਏ ਤੇ ਇਹਦੇ ਉਹ ਚੱਕ ਕੇ ਲਿਆਂਦੇ ਆ ਮੋਟਰ ਦਾ ਲਾਉਣ ਨੂੰ, ਹੱਥ ਵੀ ਇਹਨਾਂ ਦੇ ਵੀ ਲਾਉਣੇ ਤੇ ਉੱਥੇ। ਫਿਰ ਉਹਦੇ ਕਰਕੇ ਇਹ ਮਿਲ ਗਿਆ। ਇਹ ਕਹਿੰਦਾ ਚੱਲ ਪਹਿਲਾਂ ਇੱਥੇ ਜਾ ਕੇ ਆਉਣਾ ਵੀ ਪਾਣੀ ਦੇਖ ਕੇ ਆਉਣਾ, ਤਾਂ ਫਿਰ ਪਾਣੀ ਦੇਖਣ ਆ ਗਏ ਤੇ ਇੱਧਰ। ਬਾਕੀ ਆਪਣੇ ਉੱਧਰ ਸੈਲਰ ਵੱਲ ਵੀ ਚੱਲਦੀ ਮੋਟਰ, ਉਹਨੂੰ ਪੈਪ ਪੂਪ ਚੱਲ ਰਿਹਾ, ਉੱਧਰ ਵੀ ਗੇੜਾ ਮਾਰ ਕੇ ਆਏ ਤੇ ਪਹਿਲਾਂ। ਇਹ ਉਹ ਬੋਰ ਆ ਬਾਈ ਜਿਹੜੇ ਇੱਥੇ ਪਾਣੀ ਪਿਆ ਤਾ ਜਿਹਨਾਂ 'ਚ ਵਧੀਆ ਚੱਲ ਪਿਆ। ਪਾਣੀ ਵੀ ਬਹੁਤ ਆ ਰਿਹਾ ਮੰਗੇ 'ਚ, ਇੰਜਣ ਉਂਜਣ ਵੀ ਵਾਧੂ ਚੱਲੀ ਜਾਂਦਾ। ਉਹ ਜਾਂਦਾ ਪਾਣੀ ਇੱਧਰ, ਉਹ ਗਿਆ ਛੋਟੀ ਚੱਕ ਕੇ ਗੇੜਾ ਮਾਰਨ। ਆਪਣੇ ਆ ਜਿਹੜੇ 468 ਬਾਈ, ਉਹਦੇ ਵੀ ਇੱਕਣਾ ਇਹ ਥੱਲੇ ਤੇ ਕਾਲਸ ਪਰ ਰਹਿੰਦੀ ਹੈ ਇੱਕਣਾ ਆਹ ਇਹ ਜਿਵੇਂ।
ਆਪਣੇ ਵਾਲੀ ਵੀ ਮੈਂ ਅੱਜ ਰੇਹ ਰੂ ਪਾ ਕੇ ਆਏ ਆ। ਰਹਿੰਦਾ ਤਾਂ ਦੋ ਚ ਆਪਾਂ ਨੇ ਪਹਿਲਾਂ ਨਾ ਉੱਧਰਲੇ ਕਿੱਲੇ 'ਚ ਪਹਿਲਾਂ ਰੇਹ ਪਾਇਆ, ਇੱਕ 'ਚ ਦਵਾਈ ਪਾਈ ਆ ਜਿਹੜਾ ਮੂੰਗੀ ਵਾਲਾ ਤਾਂ, ਤੇ ਦੂਏ 'ਚ ਇੱਧਰ ਕਿੱਲੇ 'ਚ ਉਹ 'ਚ ਦੂਆ ਰੇਹ ਪਾ ਕੇ ਆਂਦਾ। ਤੇ ਬਾਕੀ ਰੇਹ ਰੂ ਪਾ ਕੇ ਫਿਰ ਚਰੀ 'ਚ ਵੀ ਰੇਹ ਪਾਉਣਾ ਤਾਂ ਉਹ 'ਚ ਵੀ ਪਾਤਾ। ਜਿਹੜਾ ਇੱਧਰ ਬਾਜਰਾ ਖੜਾ ਤਾਂ ਰਹਿੰਦਾ ਤਾਂ ਆਪਾਂ ਨੇ ਉਹ ਵੀ ਹੁਣ ਹਜੇ ਪਨੀਰੀ ਛੋਟੀ ਹੋਗਾ, ਬਾ 5-4 ਦਿਨਾਂ 'ਚ ਜਾਨੂੰ ਬਾਜਰਾ ਵੀ ਹੋਰ ਹੋ ਜਾਣਾ। ਐਡਾ ਐਡਾ ਤਾਂ ਹੋ ਗਿਆ ਵੈਸੇ ਬਾਜਰਾ, ਤੇ ਇੱਕ ਗੱਡੀ ਹੋਰ ਹੋ ਜੂਗੀ, ਉਹ ਵੀ ਆਪਾਂ ਨੇ ਲਦਾ ਦੇਣਾ। ਤੇ ਬਾਕੀ ਹੁਣ ਇਹ ਕਿੰਨੇ ਦਿਨ ਦੀ ਹੋ ਗਈ ਇਹ?
ਮਹੀਨੇ ਦੀ ਹੋ।
ਪੂਰੇ ਮਹੀਨੇ ਦੀ ਹੋਈ ਆ। ਫਿਰ ਇਹ ਉੱਦਾਂ ਤੁਸੀਂ ਕੱਦੂ ਕਰਦੇ ਤੇ ਜਿੱਦਣ ਮੈਂ ਤੂੰ ਉੱਦਣ ਗਿਆ ਉੱਥੇ ਗਿਆ ਤਾਂ ਜਿੱਦਣ ਫੁੱਫੜ ਨਾ ਦੇ ਉੱਦਣ ਕਿੰਨੇ ਦਿਨ ਦੀ ਤੇ ਉੱਦਣੇ ਕੱਦੂ ਕਰਕੇ ਗਿਆ ਪਹਿਲੇ ਦਿਨ ਜਿੱਦਣ ਉੱਥੇ ਗਿਆ ਤੂੰ?
ਉਦਣ ਹਾਂ ਆਪਣਾ ਵੀ ਕਰਿਆ, ਮੈਂ ਆ ਕੇ ਕਰਿਆ ਉਦਣ ਆਪਣਾ।
ਆ ਕੇ ਕਰਿਆ ਬਾ ਫਿਰ ਇਕੱਠਾ ਹੀ ਹੋਇਆ ਵਾ। ਮੇਰੀ ਵੀ 410 ਮਹੀਨੇ ਦੀ ਹੋ ਗਈ, 22 ਤਰੀਕ ਨੂੰ ਲਾਈ ਤੀ ਮੇਰੀ।
110।
ਹਾਂ।
ਇਹੋ ਜਿਹੀ ਹੋ ਗਈ ਹੋਣੀ ਉਹ ਵੀ।
ਉਹ ਬੂਝਾ ਤਾਂ ਇੱਕਣਾ ਹੀ ਆ, ਪਰ ਉਹ ਪੱਤਾ ਮੈਂ ਤਾਂ ਦੇਖੀ ਜਾਂਦਾ, ਮੈਂ ਕਿਹਾ ਯਾਰ ਕੁਤੇ ਉਹੀ ਨਾ ਕੋਈ ਬਿਮਾਰੀ ਪੂਰੀ ਹੋਵੇ।
ਗੱਲ ਬਿਮਾਰੀ ਨਹੀਂ।
ਲਓ ਬਈ ਸੁੰਡੀ ਦੇਖ ਲਓ, ਆਹ ਪਈ ਵੀ ਇਹਦੇ ਉਰੇ ਅਰਸ਼ਵੀਰ ਦੇ ਪੱਤਾ 'ਚ। ਉਹ ਪੱਤਾ ਇਕੱਠਾ ਜਿਹਾ ਕਰ ਲੈਂਦੀ ਆ, ਫਿਰ ਪੱਤੇ ਨੂੰ ਆ ਖਾਈ ਜਾਂਦੀ ਆ ਇੱਕਣਾ। ਚੱਕਲਾ ਫੋਕਸ। ਆਹ ਦੇਖੋ ਪੱਤਾ ਕਿੰਨਾ ਲਪੇਟਿਆ ਪਿਆ। ਆਹ ਵੀ ਆਹ ਹਜੇ ਸ਼ੁਰੂ ਹੋ ਰਹੀ ਹੈ, ਸਾਰੇ ਦੇ ਵਿੱਚ ਹੈਗੀ ਆ ਵੀ ਕੋਈ ਹੋਵਾ ਖਾਲੀ। ਪਾਣੀ ਇਹ ਉਹੀ ਬੋਰ ਆ ਨਾ ਚੱਲਦਾ, ਚੱਲ ਪਿਆ ਤਾਂ ਨਾ
ਕੱਟ ਲਾ।
ਡੱਟ।
ਤਾਂ ਚੱਲਦਾ ਨਹੀਂ ਤਾਂ ਕੱਢਦੀ ਨਹੀਂ ਪਾਣੀ ਜੇ ਡੱਟ ਪੱਟਦਾ ਬਗਾਦੀ ਨਾਲ ਕੱਢਦੀ। ਹਵਾ ਨਹੀਂ ਜਾਂਦੀ ਨਾ ਹੁਣ ਬੋਰ ਤੋਂ, ਜਿੰਨਾ ਚੀਸਾ ਚੱਕਦੀ ਪਾਣੀ ਚੱਕਦੀ।
ਅੱਛਾ, ਪਹਿਲਾਂ ਹੋ ਜਾਂਦਾ ਹੁੰਦਾ ਹੈ।
ਪਹਿਲਾਂ ਹਵਾ ਖਿੱਚਦੀ ਹੈ ਮੋਟਰ ਨੂੰ, ਹੁਣ ਹਵਾ ਨਹੀਂ ਹੈਗੀ, ਹੁਣ ਪਾਣੀ ਕੱਢਣਾ ਇਹਨੇ।
ਠੀਕ ਹੈ,
ਸਾਲ ਐਤਕੀ ਦੇ ਸਾਲ ਕੱਢਣਾ ਇਹਨੇ ਵੀ ਬੰਦ ਹੋ ਜਾਣਾ ਗਾਹਾਂ ਤੱਕ।
ਕਰਾਉਣਾ ਪੈਣਾ ਬੋਰ ਹੈ।
ਇਹ 2 ਕੁ ਸਾਲ ਕੱਢਦੀ ਹੁੰਦੀ ਡੱਟ ਵਾਲੀ, ਇੱਕ ਸਾਲ ਦਾ ਪਿਛਲੇ ਸਾਲ ਹੀ ਲੰਘ ਗਿਆ।
ਮੈਂ ਕਹਿੰਦਾ ਉੱਚੀ ਚਕਾ ਲਵੇ ਬੋਰ,
ਬੋਰੀ ਬੂਰੀ ਬੰਨੀ ਵੀ ਹੋਵੇ ਚੰਗੀ ਤਰ੍ਹਾਂ ਫਿਰ ਵੀ ਕੋਈ ਚੱਕਰ ਨਹੀਂ ਹੈਗਾ।
ਪਾਣੀ ਦਾ ਚੱਕਰ ਆ, ਪਾਣੀ ਦਾ ਕੋਈ ਰੌਲਾ ਨਹੀਂ।
ਪਣਾ ਤਾਂ ਹੁਣ ਉਰੇ 12 ਫੁੱਟ ਤੱਕ ਕਿੱਥੇ ਖੜਾ ਦੂੰਗਾ ਤੂੰ ਮੋਟਰ, ਉਰੇ 12 ਟੀਨਾ ਲੱਗਿਆ ਹੋਇਆ ਪਾਣੀ ਫੇਰ ਤਾਂ
ਹੂੰ, ਇਹ ਵੀ ਆ, ਆ ਟੀਨਾ ਦਿਖਦੀ ਆ ਘਟਤੀ ਆ।
ਪੂਰਾ ਲੱਗਾ ਹੋਇਆ ਥੱਲੇ ਐਨ।
ਹੂੰ, ਚੱਲੀਏ ਫਿਰ, ਚੱਲ।
ਚੱਲ ਚੱਲੀਏ ਬਸ ਪਰਾਂ ਦੇਖੀ ਕਿਆ ਕਹਿੰਦੇ ਆ।
ਪਾਣੀ ਕਿਹੋ ਜਿਹਾ ਕੱਢਦੀ ਆ ਹੁਣ?
ਦੇਖ ਤਾਂ ਤੋਤਾ ਫਰੀ ਹੋ ਗਿਆ ਪਾਣੀ। ਮਿਸਤਰੀ ਬਹੁਤ ਤਗੜਾ ਤਾਂ ਅੱਜ। ਹੁਣ ਸਹੀ ਹੋ ਗਿਆ ਚਾਚੇ ਪਾਣੀ।
ਉਹ ਪਾਣੀ ਯਾਰ ਇਹ
ਨਹੀਂ, ਹਾਲੇ ਵੀ ਗੰਦਾ ਕਰਦੀ ਆ।
ਉਹ ਰੇਤ, ਹਾਂ ਰੇਤਾ ਇਹ ਤਾਂ ਹੀ ਮਾਰਿਆ, ਹੁਣ ਸੈੱਟ ਹੋ ਜਾਣਾ ਇਹਨੇ, ਲੋਡ ਪੈ ਗਿਆ ਤਾਂ ਇੱਕ ਵਾਰੀ।
ਉਹ ਚੱਲੀ ਜਾਣ ਦੇ। ਹੈਲੋ, ਹੌਲੀ ਹੌਲੀ ਸਾਫ਼ ਹੋਊਗਾ ਪਾਣੀ।
ਹੈਲੋ।
ਮੋਟਰ ਖਰਾਬ ਹੋ ਗਈ ਸੀ ਕਾਲੇ ਚਾਚੇ ਦੀ, ਉਹ ਦੇਖਣ ਆਏ ਵੇ ਤੇ ਬਈ ਰਸਤੇ 'ਚ ਮਿਲ ਗਿਆ।
17 ਤੇ ਐਂਪੀਅਰ ਹੁਣ
ਉਹ ਬਹੁਤ ਆ।
17।
ਇੱਕ ਆ ਲਾਬੂ ਮਿਸਤਰੀ ਸਾਡਾ।
ਪਾਣੀ ਗੰਦਾ ਕੱਢਦੀ ਆ, ਹੌਲੀ ਹੌਲੀ ਸਾਫ਼ ਹੋਊਗਾ।
ਤੇ ਮੇਰੀ ਵੀ ਮੋਟਰ ਸਵਾਰਿਆ ਯਾਰ, ਲੱਗਿਆ ਵਾ ਮੋਟਰ ਸਵਾਰਨੇ। ਉਹ ਘਟ ਗਿਆ ਚਾਚੇ ਹੋਰ 17 17 ਦੇ ਥੱਲੇ ਆਉਣ ਲੱਗ ਗਏ। ਉਹ ਦੇ ਥੱਲੇ ਸੂਈ ਹਿੱਲਦੀ ਆ।
ਉਹ ਬਾਈ ਪੱਤੀਆਂ ਦੇ ਹੀ ਆ, ਪੱਤੀਆਂ ਜਲੀਆਂ ਪਈਆਂ ਇਹਦੀਆਂ ਯਾਰ।
ਉਹ ਪੱਤੀਆਂ ਦੋ ਜਲੀ ਵੀ ਆ ਯਾਰ,
ਗੱਬੇ ਵਾਲੀਆਂ ਪੱਤੀਆਂ ਜਲੀਆਂ ਪਈਆਂ ਦੋ।
ਪੱਤੀਆਂ ਸਾਫ਼ ਹੋਣ ਵਾਲੀਆਂ ਉਹ।
ਆ ਦੇਖੋ ਮੁਸਕ ਆਉਂਦੀ ਆ।
ਸਮੈਲ ਆਉਂਦੀ ਕਾ?
ਹੈਲੋ।
ਉਹ ਤੂੰ ਬੰਦ ਕਰ ਦੇ ਚਾਚੇ, ਤੈਨੂੰ ਦੱਸਾਂ ਮੈਂ, ਕੁਛ ਨਹੀਂ ਹੁੰਦਾ ਇੱਕ ਦਿਨ ਪਿੱਛੇ।
ਪੱਤੀਆਂ ਹੁਣ ਮੈਂ ਕਿਵੇਂ ਕਰ ਦਵਾਂ ਸਾਫ਼?
ਸਮੈਲ ਆਉਂਦੀ, ਸਮੈਲ।
ਉਹ 16 ਪਰ ਆ ਗਈ।
ਪੱਤੀਆਂ ਕਿਵੇਂ ਬੰਦ ਕਰ ਦਵਾਂ?